ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ ਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ 15 ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ।
ਸਿੰਘ ਜੀ ਨੇ ਮੇਰਾ ਇਹ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਪੁਲਿਸ ਮਾੜੀ ਨਹੀਂ ਹੈ ਜੀ ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਸਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਮੈਂ ਬਹੁਤ ਜ਼ਿਆਦਾ ਨਸ਼ੇ ਦਾ ਆਦੀ ਸੀ ਸਰ, ਮੈਂ ਬੜੇ ਚਿਰ ਦਾ ਨਸ਼ਾ ਕਰਦਾ ਪਿਆ ਸੀ ਸਰ, ਨਾ ਮੇਰੇ ਕੋਲ ਨਸ਼ਾ ਛੁੱਟਦਾ ਸੀ ਸਰ। ਇਸ ਨਸ਼ੇ ਦੇ ਕਰਕੇ ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ। ਸਿੰਘ ਜੀ ਨੇ ਮੇਰਾ ਇਹ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਸਰ, ਇਹ ਨਸ਼ੇ 'ਚ ਸਭ ਕੁਝ ਬਰਬਾਦ ਕਰ ਲਿਆ ਸੀ।
ਕੀ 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 ਵੇਚਿਆ?
ਸਭ ਕੁਝ ਵੇਚਤਾ ਸਰ।
ਤੇ ਘਰ ਦੇ ਤੁਹਾਨੂੰ ਸਮਝਾਉਂਦੇ ਨਹੀਂ?
ਸਮਝਾਉਂਦੇ ਸਰ, ਪਰ ਨਸ਼ੇ ਦੇ ਵਿੱਚ ਕੁਝ ਨਹੀਂ ਸਮਝ ਲੱਗਦੀ। ਮੈਂ ਸਰ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਸ਼ਾ ਛੱਡ ਕੇ ਆਪਣੀ ਚੰਗੀ ਜ਼ਿੰਦਗੀ ਜੀਓ, ਇਸ ਕੰਮ ਦੇ ਵਿੱਚ ਕੁਝ ਨਹੀਂ ਰੱਖਿਆ। ਪੁਲਿਸ ਮਾੜੀ ਨਹੀਂ ਹੈ ਜੀ ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਸਰ।
ਇਹਦਾ ਨਾਂ ਹੈਗਾ ਜੀ ਵੀਰਪਾਲ ਸਿੰਘ ਪੁੱਤਰ ਬਲਕਾਰ ਸਿੰਘ, ਵੈਰੋਵਾਲ ਰੋਡ ਜੰਡਿਆਲੇ ਦਾ ਰਹਿਣ ਵਾਲਾ ਵਾ। ਇਹ ਬਹੁਤ ਜ਼ਿਆਦਾ ਡਰੱਗ ਦੇ ਵਿੱਚ ਅਡਿਕਟ ਹੋ ਗਿਆ ਸੀਗਾ। ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ। ਨਸ਼ੇ ਦੀ ਪੂਰਤੀ ਲਈ ਇਹਨੇ ਆਪਣੇ ਘਰ ਦੀਆਂ ਬੂਹੇ ਬਾਰੀਆਂ ਤੱਕ ਵੀ ਜਿਹੜੇ ਆ ਉਹ ਵੇਚ ਛੱਡੇ ਸੀਗੇ। ਬਹੁਤ ਜ਼ਿਆਦਾ ਨਸ਼ਾ ਕਰਦਾ ਸੀ। ਜਦੋਂ ਮੇਰੇ ਨੋਟਿਸ 'ਚ ਆਇਆ, ਮੈਂ ਇਹਨੂੰ ਤੁਰੰਤ ਇਹਦੇ ਘਰ ਗਿਆ। ਇਹਨੂੰ ਮੈਂ ਕਿਤੇ ਘਰੋਂ ਬਾਹਰੋਂ ਦੂਰੋਂ ਮਤਲਬ ਲੈ ਕੇ ਆਣ ਕੇ ਤੇ ਇਹਦਾ ਮੈਂ ਟਰੀਟਮੈਂਟ ਕਰਵਾਇਆ ਵਾ ਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ 15 ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ। ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ ਚੁੱਕਾ ਵਾ। ਇਹ ਖੁਦ ਹੀ ਤੁਹਾਨੂੰ ਦੱਸੂਗਾ ਕਿ ਪੁਲਿਸ ਨੇ ਇਹਦਾ ਕੀ ਸਹਿਯੋਗ ਕੀਤਾ ਵਾ। ਮੈਂ ਇਹਨੂੰ ਮਤਲਬ ਤਨ ਦੇ ਕੱਪੜੇ ਵੀ ਨਹੀਂ ਸੀ ਹੈਗੇ, ਉਹ ਵੀ ਲੈ ਕੇ ਦਿੱਤੇ ਆ। ਇਸ ਤੋਂ ਇਲਾਵਾ ਇਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਆ। ਜਿਹੜੀ ਚੀਜ਼ ਦੀ ਇਹਨੂੰ ਲੋੜ ਸੀ, ਜੂਸ ਦੀ ਜਾਂ ਡਾਕਟਰ ਦਾ ਜੋ ਵੀ ਸੁਜੈਸ਼ਨ ਸੀਗਾ, ਉਹ ਸਾਰੀਆਂ ਖੁਰਾਕਾਂ ਦੇ ਕੇ ਅੱਜ ਇਹ ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ। ਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਕਰਦੇ ਆ ਮਰੀਜ਼ ਆ, ਉਹਨਾਂ ਨੂੰ ਐਗਜ਼ਾਮਪਲ ਦੇਣੀ ਚਾਹੀਦੀ ਆ ਇਸ ਚੀਜ਼ ਦੀ ਤੁਹਾਡੇ ਚੈਨਲ ਦੇ ਰਾਹੀਂ ਕਿ ਤੁਸੀਂ ਵੀ ਕੋਹੜ ਵਾਲੀ ਜ਼ਿੰਦਗੀ ਛੱਡ ਕੇ ਇਹਦੇ ਵਾਂਗੂ ਸਾਫ਼ ਸੁਥਰੀ ਜ਼ਿੰਦਗੀ ਜੀਵੋ। ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ ਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ 15 ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ।
ਸਿੰਘ ਜੀ ਨੇ ਮੇਰਾ ਇਹ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਪੁਲਿਸ ਮਾੜੀ ਨਹੀਂ ਹੈ ਜੀ ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਸਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਮੈਂ ਬਹੁਤ ਜ਼ਿਆਦਾ ਨਸ਼ੇ ਦਾ ਆਦੀ ਸੀ ਸਰ, ਮੈਂ ਬੜੇ ਚਿਰ ਦਾ ਨਸ਼ਾ ਕਰਦਾ ਪਿਆ ਸੀ ਸਰ, ਨਾ ਮੇਰੇ ਕੋਲ ਨਸ਼ਾ ਛੁੱਟਦਾ ਸੀ ਸਰ। ਇਸ ਨਸ਼ੇ ਦੇ ਕਰਕੇ ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ। ਸਿੰਘ ਜੀ ਨੇ ਮੇਰਾ ਇਹ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਸਰ, ਇਹ ਨਸ਼ੇ 'ਚ ਸਭ ਕੁਝ ਬਰਬਾਦ ਕਰ ਲਿਆ ਸੀ।
ਕੀ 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 ਵੇਚਿਆ?
ਸਭ ਕੁਝ ਵੇਚਤਾ ਸਰ।
ਤੇ ਘਰ ਦੇ ਤੁਹਾਨੂੰ ਸਮਝਾਉਂਦੇ ਨਹੀਂ?
ਸਮਝਾਉਂਦੇ ਸਰ, ਪਰ ਨਸ਼ੇ ਦੇ ਵਿੱਚ ਕੁਝ ਨਹੀਂ ਸਮਝ ਲੱਗਦੀ। ਮੈਂ ਸਰ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਸ਼ਾ ਛੱਡ ਕੇ ਆਪਣੀ ਚੰਗੀ ਜ਼ਿੰਦਗੀ ਜੀਓ, ਇਸ ਕੰਮ ਦੇ ਵਿੱਚ ਕੁਝ ਨਹੀਂ ਰੱਖਿਆ। ਪੁਲਿਸ ਮਾੜੀ ਨਹੀਂ ਹੈ ਜੀ ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਸਰ।
ਇਹਦਾ ਨਾਂ ਹੈਗਾ ਜੀ ਵੀਰਪਾਲ ਸਿੰਘ ਪੁੱਤਰ ਬਲਕਾਰ ਸਿੰਘ, ਵੈਰੋਵਾਲ ਰੋਡ ਜੰਡਿਆਲੇ ਦਾ ਰਹਿਣ ਵਾਲਾ ਵਾ। ਇਹ ਬਹੁਤ ਜ਼ਿਆਦਾ ਡਰੱਗ ਦੇ ਵਿੱਚ ਅਡਿਕਟ ਹੋ ਗਿਆ ਸੀਗਾ। ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ। ਨਸ਼ੇ ਦੀ ਪੂਰਤੀ ਲਈ ਇਹਨੇ ਆਪਣੇ ਘਰ ਦੀਆਂ ਬੂਹੇ ਬਾਰੀਆਂ ਤੱਕ ਵੀ ਜਿਹੜੇ ਆ ਉਹ ਵੇਚ ਛੱਡੇ ਸੀਗੇ।
ਬਹੁਤ ਜ਼ਿਆਦਾ ਨਸ਼ਾ ਕਰਦਾ ਸੀ। ਜਦੋਂ ਮੇਰੇ ਨੋਟਿਸ 'ਚ ਆਇਆ, ਮੈਂ ਇਹਨੂੰ ਤੁਰੰਤ ਇਹਦੇ ਘਰ ਗਿਆ, ਇਹਨੂੰ ਮੈਂ ਕਿਤੇ ਘਰੋਂ ਬਾਹਰੋਂ ਦੂਰੋਂ ਮਤਲਬ ਲੈ ਕੇ ਆਣ ਕੇ ਤੇ ਇਹਦਾ ਮੈਂ ਟਰੀਟਮੈਂਟ ਕਰਵਾਇਆ ਵਾ। ਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ 15 ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ, ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ ਚੁੱਕਾ ਵਾ। ਇਹ ਖੁਦ ਹੀ ਤੁਹਾਨੂੰ ਦੱਸੂਗਾ ਕਿ police ਨੇ ਇਹਦਾ ਕੀ ਸਹਿਯੋਗ ਕੀਤਾ ਵਾ। ਮੈਂ ਇਹਨੂੰ ਮਤਲਬ ਤਨ ਦੇ ਕੱਪੜੇ ਵੀ ਨਹੀਂ ਸੀ ਹੈਗੇ, ਉਹ ਵੀ ਲੈ ਕੇ ਦਿੱਤੇ ਆ। ਇਸ ਤੋਂ ਇਲਾਵਾ ਇਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਆ, ਜਿਹੜੀ ਚੀਜ਼ ਦੀ ਇਹਨੂੰ ਲੋੜ ਸੀ, ਜੂਸ ਦੀ ਜਾਂ ਡਾਕਟਰ ਦਾ ਜੋ ਵੀ ਸੁਜੈਸ਼ਨ ਸੀਗਾ, ਉਹ ਸਾਰੀਆਂ ਖੁਰਾਕਾਂ ਦੇ ਕੇ ਅੱਜ ਇਹ ਬਿਲਕੁਲ ਨਾਰਮਲ ਲਾਈਫ ਦੇ ਵਿੱਚ ਆ। ਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਕਰਦੇ ਆ ਮਰੀਜ਼ ਆ, ਉਹਨਾਂ ਨੂੰ ਐਗਜ਼ਾਮਪਲ ਦੇਣੀ ਚਾਹੀਦੀ ਆ ਇਸ ਚੀਜ਼ ਦੀ ਤੁਹਾਡੇ ਚੈਨਲ ਦੇ ਰਾਹੀਂ ਕਿ ਤੁਸੀਂ ਵੀ ਕੋਹੜ ਵਾਲੀ ਜ਼ਿੰਦਗੀ ਛੱਡ ਕੇ ਇਹਦੇ ਵਾਂਗੂ ਸਾਫ਼ ਸੁਥਰੀ ਜ਼ਿੰਦਗੀ ਜੀਵੋ।